ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। I think ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਅਸੀਂ ਬਣਾਵਾਂਗੇ ਚੌਲਾਂ, ਰਾਤ ਦੇ ਬਚੇ ਹੋਏ ਚੌਲਾਂ ਦਾ ਹੈਲਦੀ ਜਿਹਾ ਨਾਸ਼ਤਾ। ਚੌਲ ਬਚੇ ਥੋੜ੍ਹੇ ਜਿਹੇ, ਚਲੋ ਅਸੀਂ ਇਹਦਾ ਕੁਝ ਬਣਾਉਂਦੇ ਹਾਂ। ਚੌਲ ਜਿੰਨੇ ਸੀਗੇ ਪਾ ਕੇ ਤੇ ਜਿਹੜੀ ਡਲੀਆਂ ਜਿਹੀਆਂ ਸਾਰੇ ਇਕੱਲੇ ਇਕੱਲੇ ਕਰ ਲਏ ਆ ਤੇ ਇਸ ਨੂੰ ਕਰਾਂਗੇ ਆਪਾਂ ਮਿਕਸੀ ਵਿੱਚ ਗ੍ਰੈਂਡ। ਵਿੱਚ ਪਾਵਾਂਗੇ ਅਦਰਕ, ਲਸਣ, ਮਿਰਚਾਂ, ਨਮਕ ਔਰ ਜੀਰਾ ਤੇ ਵਿੱਚ ਪਾਵਾਂਗੇ ਦਹੀਂ ਤੇ ਇਸ ਨੂੰ ਸਾਰੇ ਨੂੰ ਕਰਾਂਗੇ ਆਪਾਂ ਗ੍ਰੈਂਡ। ਗ੍ਰੈਂਡ ਕਰਕੇ ਬਣਾਵਾਂਗੇ ਪੇਸਟ ਆਪਾਂ। ਦੇਖੋ, ਸਾਡਾ ਪੇਸਟ ਬਣ ਕੇ ਹੋ ਗਿਆ ਰੈਡੀ। ਤੇ ਹੁਣ ਅਸੀਂ ਇਸ ਦੇ ਵਿੱਚ ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਮੈਨੂੰ ਮਿਰਚ ਥੋੜ੍ਹੀ ਜਿਹੀ ਘੱਟ ਲੱਗੀ, ਇਸ ਕਰਕੇ ਮੈਂ ਥੋੜ੍ਹੀ ਜਿਹੀ ਹਰੀ ਮਿਰਚ ਪਾ ਲਈ ਆ। ਇਸ ਨੂੰ ਕਰਾਂਗੇ ਮਿਕਸ ਚੌਲਾਂ ਦੇ ਆਟੇ ਨੂੰ ਪਾ ਕੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਰਲਾਉਣਾ ਵੀ ਚੌਲਾਂ ਦਾ ਆਟਾ ਜੋ ਸਾਰੇ ਘੋਲ ਵਿੱਚ ਰਲ ਜਾਵੇ। ਲਓ ਜੀ, ਸਾਡਾ ਘੋਲ ਬਣ ਕੇ ਰੈਡੀ ਹੋ ਗਿਆ। ਤੇ ਮੈਂ ਉੱਧਰ ਹੋਰ ਵੀ ਕਰੇਲੇ ਬਣ ਰਹੇ ਸੀਗੇ, ਭਰਮਾ ਕਰੇਲੇ, ਉਹ ਵੀ ਨਾਲ ਨਾਲ ਮੈਂ ਕੰਮ ਕਰ ਰਹੀ ਸੀਗੀ। ਸਾਈਡ ਕਰੇਲੇ ਫਰਾਈ ਹੋ ਰਹੇ ਸੀਗੇ। ਕਰੇਲੇ ਫਰਾਈ ਹੋਣ ਤੋਂ ਬਾਅਦ ਮੈਂ ਕਿਹਾ ਉਹ ਬਣਾ ਦੇ, ਕਿਉਂ ਉਹ ਵੀ ਤੇਲ ਬਚਿਆ ਹੋਇਆ ਸੀਗਾ ਲਾਈਆਂ। ਦੇਖੋ, ਸਾਡੇ ਕਰੇਲੇ ਹੋ ਗਏ ਫਰਾਈ। ਇਹਦਾ ਤੜਕਾ ਵੀ ਰੈਡੀ ਆ, ਤੜਕਾ ਠੰਡਾ ਹੋਣ ਵਾਸਤੇ ਰੱਖਿਆ ਹੋਇਆ। ਤੇ ਸਾਡਾ ਤੇਲ ਹੋ ਗਿਆ ਗਰਮ ਤੇ ਹੁਣ ਅਸੀਂ ਵਿੱਚ ਪਾ ਰਹੇ ਹਾਂ। ਅਸੀਂ ਜਿਹੜਾ ਘੋਲ ਬਣਾਇਆ ਉਹ ਵਿੱਚ ਪਾਉਣ ਤੋਂ ਪਹਿਲਾਂ ਹੱਥਾਂ ਨੂੰ ਥੋੜ੍ਹਾ ਜਿਹਾ ਪਾਣੀ ਲਗਾਉਣਾ ਹੈ। ਪਾਣੀ ਲਗਾ ਕੇ ਫਿਰ ਵਿੱਚ ਇਹਦੇ ਪਾਣੇ ਆ। ਕੋਈ ਵੀ ਸ਼ੇਪ ਤੁਸੀਂ ਦੇ ਸਕਦੇ ਹੋ। ਪੇਸਟ ਜ਼ਿਆਦਾ ਪਤਲਾ ਤੇ ਨਾ ਹੀ ਬਹੁਤਾ ਗਾੜਾ ਹੋਣਾ ਚਾਹੀਦਾ, ਠੀਕ ਠੀਕ ਹੋਣਾ ਚਾਹੀਦਾ। ਨੂੰ ਬਹੁਤ ਜਲਦੀ ਨਹੀਂ ਹਿਲਾਉਣਾ। ਮੈਂ ਜਦੋਂ ਪਹਿਲਾਂ ਇੱਕ ਪਹਿ ਇੱਕ ਬੂਰ ਪਹਿਲਾਂ ਪਾਇਆ ਸੀਗਾ, ਮੈਂ ਜਲਦੀ ਹਿਲਾਤਾ ਤੇ ਸਾਰਾ ਹੀ ਜੋ ਪੇਸਟ ਬਣਾਇਆ ਉਹ ਸਾਰਾ ਇਹਦੇ ਨਾਲ ਲੱਗ ਗਿਆ ਸੀਗਾ। ਆਹ ਦੇਖੋ, ਆਹ ਦੇਖੋ, ਨਾਲ ਚੁੰਬੜ ਗਿਆ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਨਹੀਂ ਹਿਲਾਉਣਾ। ਜਦੋਂ ਗੋਲਡਨ ਬਰਾਊਨ ਹੋ ਗਿਆ, ਉਸ ਤੋਂ ਬਾਅਦ ਫਿਰ ਇਸ ਨੂੰ ਹਿਲਾਉਣਾ। ਤੁਸੀਂ ਇਹ ਨਾਸ਼ਤਾ ਸਵੇਰੇ ਚਾਹ ਨਾਲ ਜਾਂ ਦੁਪਹਿਰ ਨੂੰ ਚਾਹ ਨਾਲ ਦੇ ਸਕਦੇ ਹੋ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਮੈਂ ਇੱਕ ਬਣਾ ਕੇ ਦਿਖਾਣੇ ਆ।
ਦੇਖੋ ਜੀ, ਆਪਾਂ ਕੱਢ ਲਈ ਹੈ ਪਲੇਟ 'ਚ। ਚੰਗੀ ਤਰ੍ਹਾਂ ਗੋਲਡਨ ਕਰਨਾ ਇਹਨਾਂ ਨੂੰ, ਇਹਨੂੰ ਵਿੱਚੋਂ ਵੀ ਪੱਕ ਜਾਣ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ। ਦੇਖੋ ਜੀ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ। ਮੈਂ ਫਸਟ ਟਾਈਮ ਨਾ ਇਸ ਕਰਕੇ ਸ਼ੇਪ ਜ਼ਿਆਦਾ ਵਧੀਆ ਨਹੀਂ ਬਣੀ ਆ। ਜਦੋਂ ਟਰਾਈ ਕਰਾਂਗੇ ਫਿਰ ਹੌਲੀ ਹੌਲੀ ਬਣਨ ਲੱਗ ਪੈਣੀ ਆ। ਮੈਂ ਨਾਲ ਨਾਲ ਡੈਡੀ ਹੁਣਾਂ ਨੂੰ ਚਾਹ ਨਾਲ ਦੇਣ ਜਾ ਰਹੀ ਹਾਂ। ਭਾਜੀ ਵੀ ਖਾ ਰਹੇ ਆ, ਡੈਡੀ ਜੀ ਵੀ ਖਾ ਰਹੇ ਆ। ਨਾਲ ਸੌਸ ਕੋਈ ਵੀ ਤੁਸੀਂ ਲੈ ਖਾ ਸਕਦੇ ਹੋ ਨਾਲ, ਗਰੀਨ ਵਾਲੀ ਜਾਂ ਲਾਲ ਵਾਲੀ, ਖੱਟੀ ਮਿੱਠੀ ਕੋਈ ਵੀ, ਬਹੁਤ ਟੇਸਟੀ ਲੱਗਦੇ ਆ ਕੁਰਕੁਰੇ ਜਿਹੇ। ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਰੈਸਪੀ। ਮੈਂ ਫਸਟ ਟਾਈਮ ਤਿਆਰ ਕੀਤੀ ਆ, ਇਸ ਕਰਕੇ ਜ਼ਿਆਦਾ ਨਹੀਂ ਵਧੀਆ ਬਣੀ। ਫਿਰ ਜਦੋਂ ਅਗਲੀ ਵਾਰ ਟਰਾਈ ਕਰਾਂਗੇ ਤਾਂ ਇਸ ਤੋਂ ਵੀ ਜ਼ਿਆਦਾ ਵਧੀਆ ਬਣਾ ਕੇ ਦਿਖਾਵਾਂਗੇ। ਇਹ ਹੋ ਰਿਹਾ ਫਰਾਈ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਦੱਸਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। Bye bye. ਜੇ ਕੋਈ ਕਮੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ। ਮੈਂ ਹੋਰ ਫਰਾਈ ਕਰ ਲਵਾਂ, ਕੰਮ ਅੱਗੇ ਕਰ ਲਵਾਂ, ਕਿਉਂਕਿ ਮੈਨੂੰ ਵੀਡੀਓ ਜੇ ਬਣਾਉਣੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਕਰਕੇ ਮੈਂ ਇੰਨੀ ਕੁ ਵੀਡੀਓ ਬਣਾ ਕੇ ਪਾਵਾਂਗੀ। ਤੇ ਆਪਾਂ ਹੋਰ ਫਰਾਈ ਕਰ ਲਈਏ ਤੇ ਫਰਾਈ ਕਰਕੇ ਖਾਂਦੇ ਹਾਂ ਆਪਾਂ। ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। Thank you, ਮਿਲਦੇ ਹਾਂ next vlog. Bye bye, thank you so much.